ਬਈ ਇਸ ਪਿੰਡ ਵਿੱਚ ਲੰਗਰ ਲੈ ਕੇ ਜਰੂਰ ਪਹੁੰਚੋ, ਕਿਉਂਕਿ ਇਸ ਪਿੰਡ ਵਿੱਚ ਤੁਹਾਨੂੰ ਲੰਗਰ ਜਿਹੜਾ ਵਾ ਉਹ ਬਹੁਤ ਘੱਟ ਟਰਾਲੀਆਂ ਮਿਲ ਰਹੀਆਂ ਔਰ ਪਹਿਲੀ ਟਰਾਲੀ ਤਿੰਨ ਦਿਨ ਬਾਅਦ ਇੱਥੇ ਪਹੁੰਚੀ ਆ। ਔਰ ਇੱਥੇ ਤੁਹਾਨੂੰ ਲੰਗਰ ਵੰਡਣ ਦੀ ਜ਼ਰੂਰਤ ਨਹੀਂ ਪੈਣੀ, ਇਹ ਲੋਕ ਆਪ ਹੀ ਵੰਡ ਲੈਂਦੇ ਆ, ਤੁਹਾਡੀ ਇੰਨੀ ਹੈਲਪ ਕਰ ਦੇਣਗੇ। ਔਰ ਇਹ ਲੋਕ ਪਰੇਸ਼ਾਨ ਬਹੁਤ ਨੇ ਕਿਉਂਕਿ ਇੱਥੇ ਤਿੰਨ ਦਿਨ ਬਾਅਦ ਪਹਿਲੀ ਟਰਾਲੀ ਇੱਥੇ ਪਹੁੰਚੀ ਆ। ਅਸੀਂ ਲਗਾਤਾਰ ਅਪੀਲ ਕਰ ਰਹੇ ਹਾਂ ਕਿ ਇਸ ਪਿੰਡ ਵਿੱਚ ਜ਼ਰੂਰ ਲੰਗਰ ਲੈ ਕੇ ਪਹੁੰਚੋ। ਔਰ ਪਿੰਡ ਦੱਸ ਦਈਏ ਕਿ ਇਹ ਜੱਗੋ ਚੱਕ ਟਾਂਡਾ, ਇਸ ਨੂੰ ਨਵਾਂ ਟਾਂਡਾ ਕਿਹਾ ਜਾਂਦਾ। ਇਹ ਨਵੇਂ ਟਾਂਡੇ ਦਾ ਏਰੀਆ ਜਿੱਥੇ ਧੁੱਸੀ ਦਾ ਵੱਡਾ ਪਾੜ ਪਿਆ, ਜਿੱਥੇ ਧੁੱਸੀ ਜ਼ਿਆਦਾ ਟੁੱਟੀ ਔਰ ਜਿੱਥੇ ਕੱਲ ਐਸਐਸਪੀ ਸਾਹਿਬ ਵੀ ਆਏ ਸੀ। ਔਰ ਇਹ ਦੱਸ ਦਈਏ ਕਿ ਇਸ ਪਿੰਡ ਦੇ ਲੋਕ ਜਿਹੜੇ ਆ ਲਗਾਤਾਰ ਇਹੀ ਆਵਾਜ਼ ਕਰ ਰਿਹਾ ਕਿ ਸਾਡੇ ਇਸ ਮੁਹੱਲੇ, ਸਾਡੇ ਇਸ ਪਿੰਡ ਵਾਲੇ ਬੰਨੇ ਕੋਈ ਰਾਸ਼ਨ ਲੈ ਕੇ ਨਹੀਂ ਆ ਰਿਹਾ, ਕੋਈ ਲੰਗਰ ਲੈ ਕੇ ਨਹੀਂ ਆ ਰਿਹਾ, ਕੋਈ ਪਸ਼ੂਆਂ ਦਾ ਚਾਰਾ ਲੈ ਕੇ ਨਹੀਂ ਆ ਰਿਹਾ। ਔਰ ਇਸ ਪਿੰਡ ਵਿੱਚ ਜ਼ਰੂਰ ਪਹੁੰਚੋ। ਇਹ ਨਵਾਂ ਟਾਂਡਾ ਹੈ, ਜੱਗੋ ਚੱਕ ਟਾਂਡਾ, ਜੋ ਬਾਰਡਰ ਏਰੀਏ ਦੇ ਨਾਲ ਪੈਂਦਾ, ਉਸ ਦੇ ਨਾਲ ਇਹ ਨਵਾਂ ਟਾਂਡਾ ਪਿੰਡ ਹੈ, ਇੱਕ ਕਲੋਨੀ ਹੈ। ਇਸ ਕਲੋਨੀ ਵਿੱਚ ਜ਼ਰੂਰ ਪਹੁੰਚੋ। ਜਦੋਂ ਤੁਸੀਂ ਝਬਕਰੇ ਪਹੁੰਚਦੇ ਹੋ ਤਾਂ ਝਬਕਰੇ ਦੇ ਨਾਲ ਹੀ ਬਿਲਕੁਲ ਜਿਸ ਨੂੰ ਮਰਜ਼ੀ ਪਤਾ ਕਰ ਲਿਓ ਕਿ ਇਹ ਨਵਾਂ ਟਾਂਡਾ ਕਿਹੜਾ। ਨਵੇਂ ਟਾਂਡੇ ਦੀ ਸੜਕ ਨੂੰ ਤੁਸੀਂ ਮੁੜ ਜਾਣਾ, ਤੁਸੀਂ ਜੱਗੋ ਚੱਕ ਟਾਂਡੇ ਨੂੰ ਬਾਅਦ ਵਿੱਚ, ਪਹਿਲੇ ਦੋ ਚਾਰ ਟਰਾਲੀਆਂ ਇੱਧਰ ਜ਼ਰੂਰ ਦਿਨ ਦੀਆਂ ਪਹੁੰਚਾਓ, ਇੱਥੇ ਜ਼ਰੂਰ ਪਹੁੰਚੋ। ਔਰ ਇਹ ਲੋਕ ਆਪ ਹੀ ਵੰਡ ਲੈਂਦੇ ਆ, ਏਡੀ ਕੋਈ ਖੇਚਲ ਕਰਨ ਦੀ ਜ਼ਰੂਰਤ ਨਹੀਂ, ਚਾਹੇ ਤੁਹਾਡੇ ਨਾਲ ਦੋ ਮੈਂਬਰ ਆ ਜਾਂ ਤਿੰਨ ਆ, ਤੁਹਾਨੂੰ ਏਡੀ ਖੇਚਲ ਨਹੀਂ ਪਵੇਗੀ। ਇਹ ਲੋਕ ਵਿਚਾਰੇ ਇਸ ਵੇਲੇ ਤਰਸ ਰਹੇ ਆ ਕਿਉਂਕਿ ਇਹਨਾਂ ਦੇ ਘਰਾਂ ਦੇ ਹਾਲਾਤ ਮਾੜੇ ਆ। ਇਹਨਾਂ ਦੇ ਘਰਾਂ ਦੇ ਸਾਹਮਣੇ ਤੋਂ ਬਿਲਕੁਲ ਧੁੱਸੀ ਟੁੱਟੀ ਸੀ ਔਰ ਇੱਕ ਦੋ ਤਾਂ ਇਸ ਕਲੋਨੀ ਵਿੱਚੋਂ ਘਰ ਰੋੜੀ ਗਏ। ਇਸ ਕਾ ਪਿੰਡ ਦਾ ਨੁਕਸਾਨ ਬਹੁਤ ਹੋਇਆ ਔਰ ਇਸ ਪਿੰਡ ਵਿੱਚ ਜ਼ਰੂਰ ਪਹੁੰਚੇ। ਵਿਚਾਰੇ ਮਜ਼ਦੂਰੀ ਵਾਲੇ ਪਰਿਵਾਰ ਨੇ ਜ਼ਿਆਦਾਤਰ, ਇਹ ਕਲੋਨੀ ਆ, ਇਸ ਕਲੋਨੀ ਵਿੱਚ ਬਹੁਤ ਸਾਰੇ ਪਰਿਵਾਰ ਮਜ਼ਦੂਰੀ ਤੇ ਡਿਪੈਂਡਡ ਆ ਔਰ ਇਹਨਾਂ ਦੇ ਵਿਚਾਰਿਆਂ ਦੇ ਘਰਾਂ ਦੇ ਨੁਕਸਾਨ ਹੋ ਗਏ ਆ। ਇਹਨਾਂ ਦੇ ਪਿੰਡ ਦੇ ਵਿੱਚ ਲੰਗਰ ਤੇ ਹੋਰ ਜ਼ਰੂਰਤ ਵਾਲੀਆਂ ਚੀਜ਼ਾਂ ਲੈ ਕੇ ਪਹੁੰਚੋ। ਆ ਤਸਵੀਰਾਂ ਤੁਸੀਂ ਵੇਖੋ, ਆ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਿਵੇਂ ਹਾਹਾਕਾਰ ਮਚ ਗਈ ਆ ਔਰ ਪਹਿਲੀ ਟਰਾਲੀ ਪਹਿਲੀ ਟਰਾਲੀ ਪਿੰਡ ਵਿੱਚ ਪਹੁੰਚੀ ਆ, ਤਿੰਨ ਦਿਨ ਬਾਅਦ ਇਹ ਟਰਾਲੀ ਪਹੁੰਚੀ ਆ। ਔਰ ਜੱਗੋ ਚੱਕ ਟਾਂਡਾ ਜੋ ਬਾਰਡਰ ਏਰੀਆ ਨਾਲ ਝਬਕਰੇ ਤੋਂ ਅਗਲਾ ਪਿੰਡ ਆ, ਉਸ ਦੇ ਨਾਲ ਇਹ ਨਵਾਂ ਟਾਂਡਾ ਪਿੰਡ ਹੈ। ਇਹ ਨਵੇਂ ਟਾਂਡੇ ਵਿੱਚ ਤੁਸੀਂ ਜ਼ਰੂਰ ਪਹੁੰਚੋ। ਅਸੀਂ ਅਪੀਲ ਕਰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਅਸੀਂ ਕੱਲ ਵੀ ਇੱਥੇ ਇਸ ਪਿੰਡ ਵਿੱਚ ਕਵਰੇਜ ਕਰਕੇ ਗਏ ਹਾਂ, ਬੋਲ ਕੇ ਗਏ ਹਾਂ, ਲੇਕਿਨ ਅੱਜ ਵੀ ਫਿਲਹਾਲ ਤੁਹਾਨੂੰ ਕਹਿ ਰਹੇ ਹਾਂ ਕਿ ਇਸ ਪਿੰਡ ਵਿੱਚ ਜ਼ਰੂਰ ਪਹੁੰਚੋ। ਔਰ ਪਹਿਲੀ ਟਰਾਲੀ ਇੱਥੇ ਪਹੁੰਚੀ ਆ ਔਰ ਬਲਜੀਤ ਸਿੰਘ ਖਾਲਸੇ ਦੇ ਪਿੰਡ ਤੋਂ ਇਹ ਛਾਲਿਆਂ ਤੋਂ ਟਰਾਲੀ ਆਈ ਆ ਔਰ ਦੋ ਟਰਾਲੀਆਂ ਇਹ ਲੰਗਰ ਦੀਆਂ ਲੈ ਕੇ ਆਏ ਆ। ਪਾਣੀ ਆ, ਦੁੱਧ ਆ ਔਰ ਪਾਣੀ ਦੀਆਂ ਸੇਵਾ ਵੀ ਕੀਤੀ ਜਾ ਰਹੀ। ਪੇਟੀਆਂ ਦੀਆਂ ਪੇਟੀਆਂ ਪਾਣੀ ਦੀਆਂ ਤੁਸੀਂ ਲਿਜਾ ਸਕਦੇ ਹੋ ਔਰ ਤੁਸੀਂ ਲੰਗਰ ਲੈ ਸਕਦੇ ਹੋ। ਦੁੱਧ ਦੀ ਸੇਵਾ ਬੱਚਿਆਂ ਵਾਸਤੇ ਦੁੱਧ ਵੀ ਆ, ਚਾਹ ਬਣਾਉਣ ਨੂੰ ਹੈ, ਸਮਾਨ ਆ, ਸਾਰਾ ਸਮਾਨ। ਔਰ ਬਲਜੀਤ ਸਿੰਘ ਖਾਲਸੇ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਸਰਪੰਚ ਨੇ ਛਾਲਿਆਂ ਤੋਂ, ਔਰ ਇਹਨਾਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਲੰਬੀ ਦੌੜ ਕਰਕੇ ਆਪਣੇ ਉਸ ਨਗਰ ਵਿੱਚੋਂ ਉਸ ਏਰੀਏ ਦੇ ਸੰਗਤ ਨੂੰ ਨਾਲ ਲੈ ਕੇ, ਸੰਗਤ ਦੇ ਸਹਿਯੋਗ ਦੇ ਨਾਲ ਇਹ ਜੋ ਨੌਜਵਾਨਾਂ ਨੂੰ ਨਾਲ ਲੈ ਕੇ ਟਰਾਲੀਆਂ ਦਾ ਪ੍ਰਬੰਧ ਕੀਤਾ ਔਰ ਇੱਥੇ ਲੰਗਰ ਲੈ ਕੇ ਪਹੁੰਚੇ ਆ। ਆਹ ਤਸਵੀਰਾਂ ਤੁਸੀਂ ਵੇਖੋ ਕਿ ਕਿਵੇਂ ਵਿਚਾਰੇ ਕਿਵੇਂ ਲੰਗਰ ਨੂੰ ਤਰਸ ਰਹੇ ਸੀ ਲੋਕ, ਆਵਾਜ਼ਾਂ ਦੇ ਰਹੇ ਸੀ, ਸਾਨੂੰ ਕਾਲ ਕੀਤੀ ਕਿ ਸਾਡੇ ਵੱਲ ਟਰਾਲੀ ਜ਼ਰੂਰ ਪਹੁੰਚੋ। ਤਾਂ ਜਦੋਂ ਅਸੀਂ ਇਸ ਭਰਾ ਨਾਲ ਬੇਨਤੀ ਕੀਤੀ ਆ, ਜਦੋਂ ਬਲ- ਬਲਜੀਤ ਖਾਲਸੇ ਨਾਲ ਕਰੀ ਆ, ਤਾਂ ਇਸ ਭਰਾ ਨੇ ਬੜੀ ਹਿੰਮਤ ਕਰਕੇ ਟਰਾਲੀਆਂ ਇੱਧਰ ਨੂੰ ਮੋੜੀਆਂ। ਔਰ ਆਹ ਤਸਵੀਰਾਂ ਤੁਸੀਂ ਵੇਖੋ ਕਿ ਇਹਨਾਂ ਨੂੰ ਜ਼ਰੂਰਤ ਹੈ ਜਾਂ ਨਹੀਂ। ਬੇਜ਼ਰੂਰਤਿਆਂ ਵੱਲ ਘੱਟ ਜਾਓ, ਇੱਧਰ ਜ਼ਰੂਰ ਜਾਓ ਔਰ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।